ਆਪਲੀ ਛਾਤੀ ਦੇ ਉੱਤੇ ਰੱਖ ਕੇ ਬੈਠਾ ਹੋ ਇਸਲਾ ਵਸਲਾ ਬੁੱਕਾ ਦੇ ਕੋਲ ਬੈਠ ਕੇ ਰਾਤ ਨੂੰ ਕਿਹੜਾ ਦੁਕਾਨਦਾਰ ਛਕਾਇਆ ਉਹਦੇ ਘਰ ਦੇ ਵਿੱਚ ਕੂਠਾ ਛਕਾਇਆ ਤੇ ਕੀ ਕੀਤਾ ਇਹ ਇੱਜ਼ਤਾਂ ਬਚਾਈਓ ਹੁਣ ਆਪਣੀਆਂ ਤੇ ਕੰਮ ਛੁੱਟੜਾ ਵੀ ਕਿਹਾ ਹੋਣਾ ਉਹ ਸ਼ੁਰੂ ਹੋ ਚੁੱਕਾ ਹੈ ਮੈਂ ਗੱਲ ਸਿਆਦਖੋ ईसाई भाईचारे संबंधित कुछ लोगों वालों जगतजीत कलब के मूहरी प्रार्थना सभा करवाए जा शहर दिया हिंदू समाज संबंधित जथेबंद कमेटियां वालों जोरदार विरोध किए जान वालों सूझ बूझ न कलब मूहे प्रार्थना किए जा रोक लगा तो दोवे धिर होने वाला टकराव हाल की कड़ी टल गया है ईसाई भाईचारे वालों उलीके गए प्रोग्राम के विरोध में हिंदू जथेबंद ने कहा कि जेकर ईसाई भाईचारे लो के लोग इतने प्रार्थना करेंगे तो विश्व हिंदू परिषद बजरंग दल हिंदू शहर दिया मंदिर कमेटियां उन्होंने बराबर ही कलब मूहरे एकत्र होके हनुमान चालीसा का पाठ करी वालों इस मामले में गंभीरता लेंद्या ईसाई भाईचारे संबंधित कुछ व्यक्तियों वालों प्रार्थना सभा किते जा रोक लगा दी दिखती इतयोग है कि हिंदू जथेबंद आगू मनी महेश मंदिर विखे वीडी गिनती इकट्ठे हुए सन

ਜਿਹੜਾ ਇੱਕ ਬੜਾ ਮੋਲਾ ਪਿਆ ਹੈ ਕਿ ਉਹਦੀ ਨਿਲਾਮੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤਾਂ ਬਾੜੇ ਦੇ ਇੱਕ ਬੰਦੇ ਨੇ ਉਹ ਕੇਸ ਵੀ ਲਾਇਆ ਤੇ ਹੁਣ ਨਿਲਾਮੀ ਦੀ ਗੱਲ ਜਿਹੜੀ ਕੀਤੀ ਜਾ ਰਹੀ ਹੈ ਪਰ ਹੁਣ ਇੱਕ ਇਹੋ ਜਿਹਾ ਮੋੜ ਆ ਗਿਆ ਕਿ ਇੱਥੇ ਇੱਕ ਅਸਾਈ ਧਰਮ ਦੇ ਜਿਹੜੇ ਆ ਲੋਕ ਉਹ ਇਕੱਠੇ ਹੋ ਗਿਆ ਤੇ ਉਹਨਾਂ ਦਾ ਇਹ ਕਹਿਣਾ ਕਿ ਇਹ ਜਗਜੀਤ ਕਲੱਬ ਨਹੀਂ ਇਹ ਪਿੰਡ ਜਿਹੜੀ ਆ ਚਰਚ ਹੁੰਦੀ ਸੀ ਕਾਂਗਰਸ ਵਾਲੇ ਦੇਖੋ ਜੀ ਜਿਹੜਾ ਤਾਂ ਜਗਜੀਤ ਕਲੱਬ ਕਪੂਥਰਾ ਸ਼ਹਿਰ ਦੀ ਧਰੋ ਰਿਹਾ ਔਰ ਨਿੱਕੇ ਨਿੱਕੇ ਹੁੰਦੇ ਦੇਖਦੇ ਰਹੇ ਆ ਕਈ 60 ਸਾਲ ਉਮਰ ਦੇ ਕਈ 65 ਸਾਲ ਕਈ 50 ਕਈ 40 ਇਹ ਲੋਕਾਂ ਦਾ ਉੱਥੇ ਮੈਂਬਰਸ਼ਿਪ ਲੈਣੀ ਪੈਂਦੀ ਈ ਸਾਹਿਬ ਦੇ ਕੋਲੋਂ ਤਾਂ ਉੱਥੇ ਜਾ ਕੇ ਲੋਕਾਂ ਪਰਸ਼ਾਵਨ ਜਾ ਕੇ ਇੰਜੋਏ ਕਰਦੇ। ਕਿਹੜੀ ਗੱਲ ਹੈਗੀ ਅੱਜ ਦੇ ਪ੍ਰੋਗਰਾਮ ਦੇ ਅੱਜ ਦੇ ਵਿਸ਼ੇ ਦੀ। ਇਹ ਕੋਈ ਕੋਈ ਜੋਗਾ ਸੰਘਟਵਾਲ ਨਾਂ ਦਾ ਕੋਈ ਸ਼ਰਾਰਤੀ ਬੰਦਾ ਸਮਝਦਾ ਮੈਂ ਤਾਂ। ਕਿ ਜਿਨੇ ਜਿਹੜੇ ਸੀਐਨਆਈ ਚਰਚ ਵਾਲੇ ਜਿਹੜੇ ਲੋਕ ਆ ਕਮੇਟੀ ਵਾਲੇ ਆ। ਉਹ ਕਹਿੰਦੇ ਕਿ ਸਾਡਾ ਇਸ ਗੱਲ ਦੇ ਨਾਲ ਕੋਈ ਲੈਣ ਦੇਣ ਨਹੀਂ। ਕਿਉਂਕਿ ਉਹ ਲੋਕ ਜਿਹੜੇ ਆ ਉਹ ਆਪਣੀ ਚਰਚ ਵਿੱਚ ਜਾਂਦੇ ਆ ਆਪਣੇ ਕੋਰਡ ਦਾ ਨਾਮ ਲੈਂਦੇ ਆ ਸਹੀ ਸਹੀ ਆ ਪਰ ਆਪਣੇ ਘਰਾਂ ਨੂੰ ਵਾਪਸ ਚਲ ਜਾਂਦੇ ਆ ਜਿਹੜੇ ਸ਼ਰਾਰਤੀ ਲੋਕ ਆਏ ਹੈਗੇ ਡੇਰੇ ਡੇਰੇ ਬਾਦ ਵਾਲੇ ਇਹਨਾਂ ਨੇ ਆਪਣੇ ਡੇਰੇ ਚਲਾਏ ਆ ਭੋਲੇ ਭੋਲੇ ਲੋਕਾਂ ਨੂੰ ਗਮਰਾਹ ਕਰਦੇ ਆ ਕਈਆਂ ਨੂੰ ਕਹਿੰਦੇ ਤੁਹਾਡੀ ਉਹ ਪਥਰੀ ਕੱਢ ਦਵਾਂ ਕਈਆਂ ਨੂੰ ਕਹਿੰਦੇ ਤੁਹਾਡਾ ਕੈਂਸਰ ਠੀਕ ਕਰ ਦਵਾਂ ਕਈਆਂ ਨੂੰ ਕਹਿੰਦੇ ਤੁਹਾਡਾ ਲੱਕਵਾ ਠੀਕ ਕਰ ਦਵਾਂ ਕਿ ਇਹਨਾਂ ਨੇ ਆਪਣੀ ਦੁਕਾਨਦਾਰੀ ਚਲਾਈਆਂ ਹੋਈਆਂ ਲੋਕਾਂ ਨੇ ਜਿਹੜੇ ਅਸਲੀ ਸਾਈ ਆ ਉਹ ਜਾਣਦੇ ਆਪਣੀ ਪ੍ਰੇਰ ਕਰਕੇ ਆਪਾਂ ਘਰਾਂ ਨੂੰ ਵਾਪਸ ਚਲ ਜਾਂਦੇ ਆ ਔਰ ਉਹਨਾਂ ਚਾਹੀਏ ਕਿ ਕੋਈ ਬੰਦੇ ਸ਼ਰਾਰਤੀ ਬੰਦੇ ਸੀ ਜਿਨ੍ਹਾਂ ਨੇ ਅੱਜ ਕੀ ਐਲਾਨ ਕੀਤਾ ਕਿ ਸ਼ਾਮ 6 ਵਜੇ ਐਤਵ ਕਪੂਰਥਲੇ ਦੇ ਲੋਕ ਸਨਾਤਨੀ ਲੋਕ ਇਹ ਕੰਮ ਕਿਸੇ ਵੀ ਕੀਮਤ ਦੇ ਉੱਪਰ ਨਹੀਂ ਹੋਣ ਦੇਣਗੇ ਕਿਉਂਕਿ ਕਪੂਰਥਲਾ ਸ਼ਹਿਰ ਇੱਕ ਅਮਨ ਪਸੰਦ ਸ਼ਹਿਰ ਆ ਇੱਥੇ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਰਾਜਨੀਤਿਕ ਪਾਰਟੀਆਂ ਦੇ ਲੋਕ ਜਿਹੜੇ ਆ ਉਹ ਅਮਨ ਪਸੰਦ ਲੋਕ ਆ ਔਰ ਉਹ ਕਦੀ ਵੀ ਬਾਹਰਲੇ ਕਿਸੇ ਬੰਦੇ ਦੇ ਸ਼ਰਾਰਤ ਦੇ ਵਿੱਚ ਆ ਕੇ ਬਹਿਕਾਵੇ ਚ ਆ ਕੇ ਕੋਈ ਕਦੀ ਗਲਤ ਕੰਮ ਨਹੀਂ ਕਰਨਗੇ ਅਸੀਂ ਇਹ ਸਾਰੀ ਗੱਲ ਜਿਹੜੀ ਆ ਉਹ ਪ੍ਰਸ਼ਾਸਨ ਦੇ ਧਿਆਨ ਵਿੱਚ ਲੈ ਕੇ ਆਂਦੀ ਔਰ ਸਾਡੇ ਕਪੂਰਥਲਾ ਦੇ ਐਸਐਸਪੀ ਸਾਹਿਬ ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਉਹ ਸਭ ਮੇਰੇ ਨਾਲ ਖੜੇ ਆ ਜੀਵਨ ਵਾਲੀ ਆ ਜੀ ਖੜੇ ਆ ਨਿਸ਼ ਪੰਡਿਤ ਜੀ ਖੜੇ ਆ ਸਾਰੀ ਲੀਡਰਸ਼ਿਪ ਖੜੀ ਆ ਔਰ ਉਹਨਾਂ ਸਾਨੂੰ ਵਿਸ਼ਵਾਸ ਦਵਾਇਆ ਪ੍ਰਸ਼ਾਸਨ ਨੇ ਕਿ ਅਸੀਂ ਜਿਹੜੇ ਇਹੋ ਜਿਹੇ ਸ਼ਰਾਰਤੀ ਬੰਦੇ ਆ ਇਹਨਾਂ ਨੂੰ ਕਦੀ ਵੀ ਇਹ ਪ੍ਰੋਗਰਾਮ ਨਹੀਂ ਕਰਨ ਦੇਵਾਂਗੇ ਪਰ ਸਾਡਾ ਇਹ ਮੰਗਿਆ ਸਾਡੀ ਪ੍ਰਸ਼ਾਸਨ ਦੇ ਕੋਲੋਂ ਕਿ ਜਿਹਨਾਂ ਲੋਕਾਂ ਨੇ ਇਹ ਕੰਮ ਚੱਕਿਆ ਗਲਤ ਮੁੱਦੇ ਨੂੰ ਲੈ ਕੇ ਰੰਗ ਦਿੱਤੀ ਆ ਉਹਨਾਂ ਦੇ ਖਿਲਾਫ ਜੋ ਬੰਦ ਦੀ ਕਾਰਵਾਈ ਆ ਉਹ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਔਰ ਅੱਜ ਅਸੀਂ ਇਸੇ ਸਬੰਧ ਦੇ ਵਿੱਚ ਸ਼੍ਰੀ ਮਣੀ ਮੇਸ਼ ਮੰਦਿਰ ਸਾਰੇ ਸ਼ਹਿਰ ਦੀਆਂ ਸਮੂਹ ਧਾਰਮਿਕ ਜਥੇਬੰਦੀਆਂ ਸਾਰੀਆਂ ਹੀ ਸਮਾਜੀ ਜਥੇਬੰਦੀਆਂ ਚਤਤ ਬੰਦੀਆਂ ਇਕੱਠੀਆਂ ਹੋਈਆਂ ਉਹਨਾਂ ਸਾਰਿਆਂ ਨੇ ਦੇਖਿਆ ਕਿ ਜੇ ਤਾਂ ਉਹ ਆਉਂਦੇ ਆ ਫੇ ਟਕਰਾਅ ਦੀ ਸਥਿਤੀ ਜਿਹੜੀ ਉਹ ਬਣੂਗੀ ਜ਼ਰੂਰ ਪਰ ਪ੍ਰਸ਼ਾਸਨ ਦੀ ਸੂਝ-ਬੂਝ ਦੇ ਨਾਲ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਆ ਕਿ ਜਿਹੜਾ ਸਮਾਂ ਸੀ ਉਹ ਟਲ ਗਿਆ ਔਰ ਜਿਹੜੀ ਸੰਗਤਾਂ ਇੱਥੇ ਆਈਆਂ ਸੀ ਉਹਨਾਂ ਨੇ ਆਪਣੇ ਹਨੂਮਾਨ ਚਾਲੀਸਾ ਜੀ ਦਾ ਪਾਠ ਕੀਤਾ ਰੱਬ ਦਾ ਨਾਮ ਲਿਆ ਹਣ ਸਾਰੇ ਅਸੀਂ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਆ ਪਰ ਅਸੀਂ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਬੇਨਤੀ ਕਰਦੇ ਆ ਜਿਹੜੇ ਇਹੋ ਜਿਹੇ ਸ਼ਰਾਰਤੀ ਅੰਸਰ ਜਿਹੜੇ ਸ਼ਰਾਰਤ ਕਰਦੇ ਆ ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸਾਡੇ ਪ੍ਰਧਾਨ ਜੀ ਨੇ ਦੱਸ ਦਿੱਤਾ ਅੱਜ ਦਾ ਮੁੱਦਾ ਮਸਲਾ ਕੀ ਸੀਗਾ ਇੱਕ ਇਨਸਾਨ ਉੱਠ ਕੇ ਕਹਿਤਾ ਆਵਾਜ਼ ਜੀਤੀ ਕਿ ਮੈਂ ਜਾ ਕੇ ਜਗਜੀ ਕਲਬ ਦੇ ਮੋਰੇ ਪ੍ਰੇਅਰ ਕਰਾਂਗਾ ਪ੍ਰੇਅਰ ਕਰਨ ਦਾ ਸਥਾਨ ਮੰਦਰ ਹੁੰਦੇ ਗੁਰਦਾਰੇ ਹੁੰਦੇ ਚਰਚ ਹੁੰਦੇ ਆ ਅੰਦਰ ਬੈਠ ਕੇ ਪ੍ਰੇਅਰ ਕਰ ਸਕਦੇ ਆ ਭਗਵਾਨ ਨੂੰ ਮਨਾ ਸਕਦੇ ਆ ਅਸੀਂ ਆਰਾਧਨ ਕਰ ਸਕਦੇ ਆ ਪਰ ਇਹਨਾਂ ਦੇ ਦਿਮਾਗ ਚ ਕੀੜਾ ਪੜਿਆ ਹੋਇਆ ਵੀ ਅਸੀਂ ਸ਼ਰਧਾਤ ਕਰਨੀ ਕਰਨੀ ਆ 1.5 ਲੱਖ ਦੀ ਆਬਾਦੀ ਸਾਡੇ ਕਪੂਰਦੇ ਸ਼ਹਿਰ ਦੀ ਆ ਸਾਰਾ ਸ਼ਹਿਰ ਅਮਨ ਪ੍ਰਸੰਨ ਪਸੰਦਾ ਵਾ ਅਸੀਂ ਸਾਰੇ ਧਰਮਾਂ ਨੂੰ ਪਸੰਦ ਕਰਦੇ ਆ ਲਾਈਕ ਕਰਦੇ ਆ ਜਾਣਦੇ ਆ ਜੀ ਵੀ ਪਰ ਉਹਦਾ ਮਤਲਬ ਇਹ ਨਿਗਾ ਵੀ ਮੈਂ 10 ਬੰਦੇ ਨਾਲ ਜਾ ਕੇ ਸ਼ ਔਰ ਇਹ ਸੂਝਵਾਨ ਲੋਕਾਂ ਦੀ ਟੀਮ ਇਕੱਠੀ ਹੋਈ ਮੰਦਰ ਬੈਠੇ ਸਲਾਮ ਮਸ਼ਹਰਾ ਕੀਤਾ ਪ੍ਰਸ਼ਾਸਨ ਨੂੰ ਅਗਾਹ ਕੀਤਾ ਵੀ ਇਹ ਬੰਦਾ ਇਹ ਸ਼ਰਾਰਤ ਕਰ ਰਿਹਾ ਉਹਨਾਂ ਨੇ ਬਹੁਤ ਫੜੀ ਹੈਲਪ ਕੀਤੀ ਮਦਦ ਕੀਤੀ ਉਹਨਾਂ ਨੇ ਉਹਨੂੰ ਰੁਕਿਆ ਤੇ ਅਸੀਂ ਸ਼ੁਕਰਗੁਜ਼ਾਰ ਪ੍ਰਸ਼ਾਸਨ ਦੇ ਵੀ ਤੇ ਸ਼ਹਿਰ ਨਿਵਾਸੀਆਂ ਦੇ ਵੀ ਜਿਨ੍ਹਾਂ ਨੇ ਇੰਨੀ ਗਿਣਤੀ ਚ ਇਕੱਠੇ ਹੋ ਕੇ ਮੰਦਰ ਸਾਡੀ ਗੱਲ ਸੁਣੀ ਔਰ ਗੱਲ ਨੂੰ ਗਲਤ ਗਿਆ ਵੀ ਇਹ ਬੰਦਾ ਸ਼ਰਾਰਤ ਕਰ ਰਿਹਾ ਹੋਰ ਕੁਝ ਵੀ ਨਹੀਂਗਾ ਚਲੋ ਪ੍ਰਸ਼ਾਸਨ ਨੇ ਜੋ ਵੀ ਕਾਰਵਾਈ ਕੀਤੀ ਅਸੀਂ ਧੰਨਵਾਦੀ ਹਾਂ ਔਰ ਗਾਂ ਵੀ ਅਸੀਂ ਆਸ ਰੱਖਦੇ ਹਾਂ ਵੀ ਇਹੋ ਜਿਹੇ ਬੰਦਿਆਂ ਉੱਪਰ ਨਕੇਲ ਪਾਈ ਜਾਵੇ ਤੇ ਉਹਨਾਂ ਨੂੰ ਇਹੋ ਜਿਹਾ ਗਾਹ ਲਈ ਮਿਲ ਕੇ ਸਭ ਕੀਤਾ ਜਾਵੇ ਵੀ ਗਾਂ ਸ਼ਹਿਰ ਤੋਂ ਨਾ ਕਰਨ ਜਿਹੜਾ ਭਾਈ ਨੇ ਕਿਹਾ ਵੀ ਉਹਨਾਂ ਉੱਪਰ ਪਰਚਾ ਦਰਜ ਹੋਣਾ ਚਾਹੀਦਾ ਤੇ ਹੋਣਾ ਚਾਹੀਦਾ ਵਾ ਤਾਂ ਕਿ ਲੋਕੀ ਹੋਰ ਸੋਚਣ ਵੀ ਸ਼ਹਿਰ ਦੇ ਐਡੇ ਅਮਨ ਦਾ ਪਸੰਦ ਸ਼ਹਿਰ ਹੋਈ ਅਸੀਂ ਨੁਕਸਾਨ ਪੇਚਾ ਰਹੇ ਆਂ ਨੀਗਾ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਆਂ ਉਹ ਅਕਲ ਕਰਨ ਤੇ ਮੈਂ ਫੇਰ ਦੁਆਰਾ ਮੈਂ ਨਹੀਂ ਸਾਰੇ ਸ਼ਹਿਰ ਵਾਲੇ ਮੰਗ ਕਰਦਾ ਮੈਂ ਵੀ ਉਸ ਬੰਦੀ ਉੱਪਰ ਪਰਚਾ ਕੀਤਾ ਜਾਵੇ ਤੇ ਉਹਨੂੰ ਇੰਨੀ ਅਕਲ ਦਿੱਤੀ ਜਾਵੇ ਵੀ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਕਰਨਾ ਜੈ ਸ਼੍ਰੀ ਰਾਮ ਜੈ ਸ਼੍ਰੀ ਜੀ ਨੇ ਪੋਸਟ ਪਾ ਕੇ ਕਹਿ ਦਿੱਤਾ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਸਾਡਾ ਕੈਨਸਲ ਆ ਤੇ ਕਾਂ ਜਿਹੜ ਕਿ ਸਾਨੂੰ ਮਿਲ ਕੇ ਜਾਂ ਕੋਈ ਨਹੀਂ ਆ ਜੀ ਜਦੋਂ ਅਗਲਾ ਪ੍ਰੋਗਰਾਮ ਵੀ ਜੀ ਜੀ ਚਲੋ ਅੱਛੀ ਗੱਲ ਆ ਜੀ ਜਿਉਂ ਨੇ ਕਿਹਾ ਅਗਲਾ ਪ੍ਰੋਗਰਾਮ ਅਲਿਕਾਂਗੇ ਤੇ ਅਸੀਂ ਬੁਦਲੀ ਤਿਆਰ ਆ ਮੈਂ ਨਹੀਂ ਮੇਰਾ ਸਾਰਾ ਸ਼ਹਿਰ ਮੇਰੇ ਸਾਰਾ ਭਾਈਚਾਰਾ ਕੁਝ ਹਿੰਦੂ ਸਿੱਖੀ ਆ ਬਾਰਮੀ ਗੇ ਮਤਲਬ ਕਿ ਮਰਤਾ ਵੀ ਆ ਸਾਰੇ ਇੱਥੇ ਇਕੱਠੇ ਆ ਅਸੀਂ ਅਸੀਂ ਉਹਦੇ ਗਾਮੀ ਉਹਦੇ ਵੀ ਤਿਆਰ ਆ ਸੀ ਜੀ ਸਰ ਕੀ ਨਾਮ ਦੀ ਤੁਹਾਡਾ ਮੇਰਾ ਨਾਮ ਸਰਜੀਤ ਸਿੰਘ ਥਾਪਰਿਆ ਜੀ ਔਰ ਅੱਜ ਜੋ ਕਰਪੂਥਲਾ ਦੇ ਵਿੱਚ ਜਿਹੜਾ ਤੁਸੀਂ ਆ ਦੇਖਿਆ ਆ ਬੜੀ ਮਨ ਨੂੰ ਠੇਸ ਲੱਗੀ ਜਿਹੜਾ ਜਿੱਥੇ ਗਿਰਜਾ ਘਰ ਸੀ ਅੱਜ ਉੱਥੇ ਅਸੀਂ ਜਦੋਂ ਦੇਖਦੇ ਆ ਇੱਕ ਕਲੱਬ ਬਣਿਆ ਆ ਔਰ ਉਹ ਕਲੱਬ ਦੇ ਵਿੱਚ ਕੀ ਕੁਝ ਹੋ ਰਿਹਾ ਆ ਉਹ ਸਾਰਿਆਂ ਨੂੰ ਮੇ ਤੋਂ ਪਹਿਲਾਂ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਆ ਜਿੱਥੇ ਗੈਂਬਲਿੰਗ ਹੁੰਦੀ ਆ ਜਿੱਥੇ ਉੱਥੇ ਸ਼ਰਾਬ ਪੀਤੀ ਜਾਂਦੀ ਆ ਉੱਥੇ ਹੋਰ ਵੀ ਬਹੁਤ ਸਾਰੇ ਇਦਾਂ ਦੇ ਜਿਹੜੇ ਸੇਵਨ ਕੀਤੇ ਜਾਂਦੇ ਆ ਜੋ ਇੱਕ ਧਾਰਮਿਕ ਸਥਾਨ ਤੇ ਨਹੀਂ ਹੋਣੀ ਚਾਹੀਦੀ ਦੇਖੋ ਜਿਹੜੇ ਧਾਰਮਿਕ ਸਥਾਨ ਹੁੰਦੇ ਆ ਉਹ ਪਰਮਾਤਮਾ ਦਾ ਘਰ ਹੁੰਦਾ ਆ ਜਿੱਥੇ ਪਰਮੇਸ਼ਰ ਦਾ ਪਰਮਾਤਮਾ ਦਾ ਕਾਲਪੁਰਖ ਦਾ ਨਾਮ ਲਿਆ ਜਾਂਦਾ ਇਹ ਕਿਨੇ ਬਹੁਤ ਵੱਡੀ ਗੱਲ ਆ ਵੀ ਇੱਕ ਜਾਣ ਬੁੱਝ ਕੇ ਇਹ ਜਿਹੜਾ ਮਸੀਹ ਭਾਈਚਾਰੇ ਦੇ ਜਿਹੜੇ ਧਾਰਮਿਕ ਸਥਾਨ ਨੂੰ ਇੱਕ ਜਿਹੜਾ ਜੂਏ ਦਾ ਅੱਡਾ ਬਣਾਇਆ ਇੱਕ ਇਹੋ ਜਿਹਾ ਅੱਡਾ ਬਣਾਇਆ ਜਿੱਥੇ ਨਸ਼ੇ ਦਾ ਸੇਵਨ ਹੋ ਰਿਹਾ ਅੰਦਰ ਜੂਆ ਖੇਡਿਆ ਜਾ ਰਿਹਾ ਨਾਚ ਗਾਣਾ ਹੋ ਰਿਹਾ ਆ ਔਰ ਕਿਤੇ ਨਾ ਕਿਤੇ ਮਸੀਹ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਔਰ ਜਦੋਂ ਇਸ ਗੱਲ ਦਾ ਸਾਰਿਆਂ ਨੂੰ ਗਿਆਨ ਹੋਇਆ ਜਿਸ ਤਰ੍ਹਾਂ ਸਾਡੇ ਵਿੱਚ ਪਹਿਲਾਂ ਵੀ ਆਗੂਆਂ ਨੇ ਦੱਸਿਆ ਸੀ ਔਰ ਸਾਡੇ ਕੋਲ ਬਹੁਤ ਸਾਰੇ ਇਦਾਂ ਦੇ ਐਵੀਡੈਂਸ ਵੀ ਆ ਜਿਹੜੇ ਅਸੀਂ ਸਾਬਤ ਵੀ ਕਰ ਸਕਦੇ ਆ ਔਰ ਜਲਦੀ ਕੱਲ ਨੂੰ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਜਲੰਧਰ ਦੇ ਵਿੱਚ ਐਵੀਡੈਂਸ ਦੀ ਤੁਸੀਂ ਗੱਲ ਕਰ ਰਹੇ ਹੋ ਐਵੀਡੈਂਸ ਆਫ ਹੋਣੀ ਕਿਉਂ ਤੁਸੀਂ ਪੇਸ਼ ਕਿਉਂ ਨਹੀਂ ਕਰ ਰਹੇ ਕਿ ਕਿਉਂਕਿ ਇਹ ਮੁੱਦਾ ਜਿਹੜਾ ਵਾ ਉਦੋਂ ਦਾ ਚੱਲ ਰਿਹਾ ਜਦੋਂ ਹੋਕ ਕੇਸ ਸੀਗਾ ਤੇ ਨਲਾਮੀ ਦੀ ਗੱਲ ਆਈ ਤੇ ਹੁਣ ਨਹੀਂ ਕਿਉਂ ਭਾਈਚਾਰ ਦੇ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਵੀ ਹਰ ਇੱਕ ਚੀਜ਼ ਦੀ ਇਮਾਰਤ ਵੀ ਜੇ ਤੁਸੀਂ ਸ਼ੇਪ ਦੇਖੋ ਗੁਰਦੁਆਰੇ ਦੀ ਜਿਹੜੀ ਇੱਕ ਇਮਾਰਤ ਹੁੰਦੀ ਆ ਜਾਂ ਇੱਕ ਮੰਦਿਰ ਦੀ ਜਿਹੜੀ ਇਮਾਰਤ ਹੁੰਦੀ ਆ ਔਰ ਜੇ ਤੁਸੀਂ ਉਸ ਜਗੀਤ ਕਲੱਬ ਦੀ ਜੇ ਇਮਾਰਤ ਨੂੰ ਦੇਖੋ ਤੁਹਾਨੂੰ ਸਾਫ ਕਲੀਅਰ ਹੋਏਗਾ ਵੀ ਇੱਕ ਚਰਚ ਦੀ ਸ਼ੇਪ ਦੇ ਵਿੱਚ ਬਣਿਆ ਹੋਇਆ ਆ ਔਰ ਉਹਦੇ ਜਿਹੜੇ ਪਿੱਲਰ ਆ ਜਿੱਦਾਂ ਸਾਡੇ ਵਿੱਚ 7 ਪਿੱਲਰ ਹੁੰਦੇ ਆ ਉਹ ਸੱਤ ਪਿੱਲਰ ਤੇ ਆ ਰਿਹਾ ਅੰਦਰ ਪੁਲਪਟ ਬਣਿਆ ਹੋਇਆ ਆ ਪੁਲਪਟ ਕਹਿਣ ਦਾ ਮਤਲਬ ਜਿੱਥੇ ਇੱਕ ਪਾਦਰੀ ਪ੍ਰਚਾਰ ਕਰਦਾ ਆ ਅੰਦਰ ਅਜੇ ਵੀ ਪੁਲਪਟ ਬਣਿਆ ਤੁਹਾਨੂੰ ਮੈਂ ਤਸਵੀਰਾਂ ਸ਼ੋਅ ਕਰ ਸਕਦਾ ਆ ਜਿਸ ਤਰ੍ਹਾਂ ਜੇ ਬਾਬਰੀ ਮਸਜਿਦ ਦੀ ਅਸੀਂ ਗੱਲ ਕਰਦੇ ਆ ਤੇ ਅੱਜ ਉੱਥੇ ਮੰਦਿਰ ਬਣਿਆ ਉਤੋਂ ਉਹ ਚੀਜ਼ਾਂ ਨੂੰ ਪ੍ਰਮਾਣ ਪਾਏ ਗਏ ਵੀ ਉਹ ਜਗ੍ਹਾ ਤੇ ਮੰਦਿਰ ਸੀ ਪਹਿਲਾਂ ਲੇਖਕਦਿਆਂ ਦਾ ਕਹਿੰਦੇ ਆ ਕਿ ਕੁਝ ਲੋਕ ਜਿਹੜੇ ਆ ਇੱਥੇ ਪੰਨਿ ਨਹੀਂ ਇਹਦੇ ਵਿੱਚ ਕਰਪੂਤਲਾ ਮਾਹੌਲ ਕੀ ਖਰਾਬ ਹੋ ਰਿਹਾ ਹੈ ਦੇਖੋ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਇੱਕ ਸੁਵਿਧਾਨਿਕ ਅਧਿਕਾਰ ਆ ਅਸੀਂ ਕਾਨੂੰਨ ਦੀ ਮਰਿਆਦਾ ਦੇ ਵਿੱਚ ਰਹਿ ਕੇ ਹੀ ਆਪਣੀ ਜਿਹੜੀ ਗੱਲ ਕਰ ਰਹੇ ਹਾਂ ਤੇ ਜਿਹੜੇ ਇਹੋ ਜਿਹੇ ਕੁਝ ਮਸੀਹ ਵਿਰੋਧੀ ਕੁਝ ਸੰਗਠਨ ਨੇ ਜਾਂ ਸ਼ਰਾਰਤੀ ਅੰਸਰ ਆ ਉਹ ਜਾਣ ਕੇ ਮਸੀਹ ਪਾਈਚਾਰੇ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿਤੇ ਮਸੀਹ ਪਾਈਚਾਰੇ ਦੇ ਜਿਹੜਾ ਧਾਰਮਿਕ ਸਥਾਨ ਕਿਤੇ ਬਹਾਲ ਨਾ ਹੋ ਜਾਏ ਦੇਖੋ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਸਰਕਾਰ ਨੂੰ ਤਾਂ ਪ੍ਰਸ਼ਾਸਨ ਨੂੰ ਤਾਂ ਖਾਸ ਕਰ ਇੱਥੇ ਦੇ ਕਿਹਦੇ ਨਿਵਾਸੀਆਂ ਨੂੰ ਕਿ ਜਿਹੜੇ ਇੱਥੇ ਰਹਿੰਦੇ ਆ ਆਪਾਂ ਪ੍ਰਮਾਤਮਾ ਤੋਂ ਸਾਨੂੰ ਡਰਨਾ ਚਾਹੀਦਾ ਜੇ ਕੋਈ ਪ੍ਰਮਾਤਮਾ ਦਾ ਜਿੱਥੇ ਨਾਮ ਦਾ ਜਿੱਥੇ ਸਿਮਰਨ ਹੋਣਾ ਚਾਹੀਦਾ ਉਹਦੀ ਬਾਣੀ ਦਾ ਪ੍ਰਚਾਰ ਹੋਣਾ ਚਾਹੀਦਾ ਅੱਜ ਉੱਥੇ ਜੂਏ ਦਾ ਅੱਡਾ ਬਣ ਚੁੱਕਾ ਆ ਅੱਜ ਉੱਥੇ ਨਸ਼ਾ ਦਾ ਸੇਵਨ ਕੀਤਾ ਜਾ ਰਿਹਾ ਆ ਅੱਜ ਉੱਥੇ ਨਸ਼ੀ ਨਸ਼ੀਲੇ ਪਦਾਰਥ ਲਾ ਲੋ ਜਾਂ ਮੰਨ ਲਓ ਉੱਥੇ ਨਾਚ ਗਾਣਾ ਜਾਂ ਜਾਂ ਇਹੋ ਜਿਹੇ ਰੰਗਰਲੀਆਂ ਕੀਤੀਆਂ ਜਾਂਦੀਆਂ ਜੋ ਇੱਕ ਧਾਰਮਿਕ ਸਥਾਨ ਤੇ ਸ਼ੋਭਾ ਨਹੀਂ ਦਿੰਦੀਆਂ ਲੇਕਿਨ ਇਹ ਤਾਂ ਪ੍ਰਸ਼ਾਸਨ ਨੂੰ ਸੁਤਣਾ ਚਾਹੀਦਾ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਵੀ ਇਹ ਧਿਆਨ ਚ ਲਿਆਵਾਂਗੇ ਔਰ ਖਾਸ ਕਰ ਉੱਚ ਅਧਿਕਾਰੀਆਂ ਦੇ ਵੀ ਅਸੀਂ ਧਿਆਨ ਚ ਲੈ ਕੇ ਆਵਾਂਗੇ ਜੇ ਇੱਕ ਧਾਰਮਿਕ ਸਥਾਨ ਆ ਉਹ ਧਾਰਮਿਕ ਸਥਾਨ ਨੂੰ ਇੱਕ ਉਹਦੀਆਂ ਜਿਹੜੀਆਂ ਰੀਤੀ ਰਿਵਾਜਾਂ ਅਨੁਸਾਰ ਹੀ ਉਹ ਧਾਰਮਿਕ ਸਥਾਨ ਨੂੰ ਚਲਾਉਣਾ ਚਾਹੀਦਾ ਇਹੋ ਜਿਹਾ ਨਹੀਂ ਕਰਨਾ ਚਾਹੀਦਾ ਜੇ ਪਿਛਲੇ ਸਮੇਂ ਸਰਕਾਰਾਂ ਨੇ ਉਹਨੂੰ ਇਸ ਗੱਲ ਨੂੰ ਅਣਗੌਲਿਆ ਕੀਤਾ ਤੇ ਅਸੀਂ ਉਮੀਦ ਕਰਦੇ ਹਾਂ ਸ਼ਾਇਦ ਪੰਜਾਬ ਦੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਸ਼ਾਇਦ ਇਹ ਸਾਡੀ ਗੱਲ ਦੇ ਉੱਤੇ ਵਿਚਾਰ ਕਰਨਗੇ ਪ੍ਰਸ਼ਾਸਨ ਇਹਦੇ ਤੇ ਗੱਲ ਕਰੇ ਜੋ ਪਿਛਲੀਆਂ ਸਰਕਾਰਾਂ ਤੋਂ ਗਲਤੀਆਂ ਹੋਈਆਂ ਅਸੀਂ ਉਮੀਦ ਕਰਦੇ ਹਾਂ ਮਾਨਜੋਗ ਸ਼ਾਨਤ ਭਗਵੰਤ ਮਾਨ ਸਾਹਿਬ ਜੀ ਵੀ ਸ਼ੈਤ ਮਸੀਹੀ ਭਾਈਚਾਰੇ ਨੂੰ ਇਨਸਾਫ ਦੇਣ ਜੇ ਨਹੀਂ ਇਨਸਾਫ ਮਿਲਦਾ ਤੇ ਆਉਣ ਵਾਲੇ ਸਮੇਂ ਜਿਹੜਾ ਇਹ ਸੰਘਰਸ਼ ਹੋਰ ਤਿੱਖਾ ਹੋਏਗਾ ਕਿਉਂਕਿ ਅਸੀਂ ਸਾਬਤ ਵੀ ਕਰਾਂਗੇ ਤੁਹਾਨੂੰ ਮੈਂ ਦੱਸ ਰਿਹਾ ਤੁਹਾਡੇ ਔਨ ਕੈਮਰੇ ਅੱਗੇ ਦੱਸ ਰਿਹਾ ਅੰਦਰ ਫੁਲਪਿਟਿਆ ਬਣਿਆ ਦੇਖੋ ਅੰਦਰ ਜਿਹੜੇ ਪਿੱਲਰ ਆ ਜਿਹੜੀ ਚਰਚ ਦੀ ਸ਼ੇਪ ਆ ਹਰ ਇੱਕ ਇਮਾਰਤ ਨੂੰ ਪਤਾ ਲੱਗ ਜਾਂਦਾ ਵੀ ਇਹ ਗਿਰਜਾ ਘਰ ਸੀ ਜਾਂ ਇਹ ਗੁਰਦੁਆਰਾ ਸੀ ਜਾਂ ਮੰਦਿਰ ਸੀ ਬਹੁਤ ਸਾਰੇ ਐਵੀਡੈਂਸ ਜਿਹੜੇ ਤੁਹਾਡੇ ਸਾਹਮਣੇ ਆ ਜੇ 1900 ਤੋਂ ਅਸੀਂ ਗੱਲ ਕਰੀਏ ਇੱਥੇ ਚਾਰ ਧਾਰਮਿਕ ਸਥਾਨਾਂ ਨੂੰ ਜਿਹੜਾ ਇੱਕ ਰਾਜੇ ਨੇ ਜਿਹੜੀ ਜਗ੍ਹਾ ਦਿੱਤੀ ਸੀ ਵੀ ਧਾਰਮਿਕ ਸਥਾਨਾਂ ਨੂੰ ਜਿਸ ਤਰ੍ਹਾਂ ਮੰਦਰ ਗੁਰਦੁਆਰਾ ਤੇ ਮਸਜਿਦ ਤੇ ਚਰਚ ਨੂੰ ਲੇਕਿਨ ਕਿਤੇ ਨਾ ਕਿਤੇ ਮੁਸੀਬਾਈ ਚਾਰੇ ਦੇ ਧਾਰਮਿਕ ਸਥਾਨ ਨੂੰ ਕਿਤੇ ਨਾ ਕਿਤੇ ਡਿਮੋਲਿਸ਼ ਕੀਤਾ ਗਿਆ ਆ ਡਿਸਟਰੋਏ ਕੀਤਾ ਗਿਆ ਆ ਔਰ ਜਿਹੜੀਆਂ ਚੀਜ਼ਾਂ ਇਹੋ ਜਿਹਿਆਂ ਨਹੀਂ ਹੋਣੀਆਂ ਚਾਹੀਦੀਆਂ ਇਹ ਪ੍ਰਸ਼ਾਸਨ ਨੂੰ ਵੀ ਇੱਥੇ ਮੈਂ ਕਹਿੰਦਾ ਲੋਕਲ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਿਹੜਾ ਕਰਪੂਥਲੇ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਗੱਲ ਤੇ ਸੋਚਣਾ ਤੇ ਵਿਚਾਰਨਾ ਚਾਹੀਦਾ ਆ ਜੋ ਗੱਲ ਜਿਹੜਾ ਇਹ ਜਿਹੜਾ ਫੈਸਲਾ ਸਾਡਾ ਔਨ ਮੈਰਿਟ ਫੈਸਲਾ ਹੋਣਾ ਚਾਹੀਦਾ ਆ ਇਹ ਕੋਈ ਜਾਤੀ ਜਾਂ ਧਰਮ ਦਾ ਰੰਗ ਨਾ ਦਿੱਤਾ ਜਾਵੇ ਜਿਸ ਤਰ੍ਹਾਂ ਹੁਣ ਦੂਜਾ ਟੜਾ ਕਹਿ ਰਿਹਾ ਆ ਵੀ ਅਸੀਂ ਹੋਣ ਨਹੀਂ ਦਵਾਗੇ ਇਹ ਗਲਤ ਗੱਲ ਆ ਜੇ ਕਿਸੇ ਦਾ ਕੋਈ ਧਾਰਮਿਕ ਸਥਾਨ ਆ ਜਾਂ ਕਿਸੇ ਦਾ ਕੋਈ ਹੱਕ ਆ ਤੇ ਉਹਨਾਂ ਨੂੰ ਮਿਲਣਾ ਚਾਹੀਦਾ ਤਾਂ ਭਾਈਚਾਰੀ ਸਾਂਝ ਤਾਦੀ ਬਰਕਰਾਰ ਰਹੀ ਸਾਡੇ ਵਿੱਚ ਸਿੱਖ ਜਥੇਬੰਦੀਆਂ ਦੇ ਵਿੱਚੋਂ ਆਏ ਆ ਸਾਡੇ ਕਿਸਾਨ ਜਥੇ ਦੇ ਬਹੁਤ ਸਾਰੇ ਹਿੰਦੂ ਭਰਾ ਵੀ ਕੱਲੂ ਸਾਡੇ ਨਾਲ ਪ੍ਰੈਸ ਕਾਨਫਰੰਸ 'ਚ ਬਹਿ ਰਹੇ ਆ ਔਰ ਇਹ ਐਸੇ ਕਰਕੇ ਸਾਨੂੰ ਸਾਰੇ ਧਰਮਾਂ ਨੂੰ ਮਿਲ ਕੇ ਇਹੋ ਨਹੀਂ ਕਿ ਕੋਈ ਸੰਗਠਨ ਅੱਗੇ ਆਵੇ ਉਹ ਸੰਗਠਨ ਸਾਡਾ ਵਿਰੋਧ ਕਰੇ ਤੇ ਇਹ ਚੰਗੀ ਗੱਲ ਨਹੀਂ ਇੱਥੇ ਸੋਚਣਾ ਤਾਂ ਵਿਚਾਰਨਾ ਚਾਹੀਦਾ ਪੰਜਾਬ ਦਾ ਮਾਹੌਲ ਅਮਨ ਸ਼ਾਂਤੀ ਪੰਜਾਬ ਚ ਬਣੀ ਰਵੇ ਔਰ ਅਸੀਂ ਕਹਾਂ ਨਾ ਕਿਨ ਪਰ ਕੱਲੋਂ ਅਸੀਂ ਉਹ ਸਾਰੀਆਂ ਗੱਲਾਂ ਪ੍ਰਸ਼ਾਸਨ ਤੇ ਅਤੇ ਇਹ ਮੀਡੀਆ ਦੇ ਸਾਹਮਣੇ ਲੈ ਕੇ ਆਵਾਂਗੇ ਅਸੀਂ ਇਹੀ ਮੰਗ ਕਰਦੇ ਆ ਅੱਜ ਅੱਜ ਦੀ ਪ੍ਰੈਸ ਦੇ ਜ਼ਰੀਏ ਅੱਜ ਦਾ ਜਿਹੜੀ ਅਸੀਂ ਪ੍ਰੈਸ ਵਾਰਤਾ ਕੀਤੀ ਆ ਵੀ ਸਾਨੂੰ ਜਿਹੜਾ ਆ ਇਨਸਾਫ਼ ਤਾਂ ਜਾ ਮੈਂ ਜੌਨ ਕੋਟਲੀ ਪ੍ਰਧਾਨ ਅਪੋਸਟਲ ਪੌਸਟ ਫਾਲਨਾ ਚਰਚ ਮਿਨਿਸਟਰੀ ਤੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਇਸ ਮੁੱਚਾ ਸਾਡਾ ਮਸੀਹ ਭਾਈਚਾਰਾ ਅੱਜ ਕਪੂਰਥਾਲਾ ਦੀ ਧਰਤੀ ਉੱਪਰ ਇਕੱਠਾ ਹੋਇਆ ਆ ਔਰ ਸਾਡੇ ਨਾਲ ਕਿਸਾਨ ਜਥੇਬੰਦੀਆਂ ਤੋਂ ਭੰਡਾਲ ਸਾਹਿਬ ਆਏ ਨੇ ਔਰ ਸਾਡੇ ਨਾਲ ਉੱਗੀ ਸ਼ਖਸੀਅਤ ਜਿਹੜੀ ਮਸੀਹ ਭਾਈਚਾਰੇ ਦੇ ਸਾਡੇ ਨਾਲ ਸੁਜੀ ਥਾਪਰ ਜੀ ਵੀ ਖੜੇ ਨੇ ਔਰ ਸਮੁੱਚੇ ਪਾਸਟਰ ਪਾਦਰੀ ਸਹਿਬਾਨ ਖੜੇ ਨੇ ਔਰ ਇਥੇ ਜਿਹੜੇ ਵੀਰਾਂ ਦੀ ਅਸੀਂ ਡਿਊਟੀ ਲਾਈ ਸੀ ਜੋਗਾ ਜੀ ਦੀ ਉਹਨਾਂ ਨੂੰ ਅੱਜ ਸਵੇਰ ਤੋਂ ਜਿਹੜਾ ਹਾਊਸ ਅਰੈਸਟ ਕੀਤਾ ਗਿਆ ਹੈ ਔਰ ਮੈਂ ਬੜੀ ਦੁਖੀ ਹਿਰਦੇ ਨਾਲ ਇਹ ਗੱਲ ਪੇਸ਼ ਕਰਨਾ ਚਾਹੁੰਦਾ ਹਾਂ ਕਿਉਂਕਿ ਜਿਹੜਾ ਜਗਜੀਤ ਕਲੱਬ ਹੈ ਕਪੂਰਥਲਾ ਦੇ ਵਿੱਚ ਅਗਰ ਕਸੀ ਆਹ ਕਾਫੀ ਜਿਹੜਾ ਸਮਾਂ ਪਿੱਛੇ ਚਲ ਜਾਈਏ ਤੇ ਇਸ ਇਸ ਇਹ ਜਗ੍ਹਾ ਜਿਹੜਾ ਜਗਜੀਤ ਕਲੱਬ ਬਣਾਇਆ ਗਿਆ ਆ ਇੱਥੇ ਇੱਕ ਇਤਿਹਾਸਕ ਚਰਚ ਦੀ ਇਮਾਰਤ ਪਈ ਜਾਂਦੀ ਸੀ ਔਰ ਉਹਦਾ ਅਸੀਂ ਦੋ ਥੋੜੀ ਦਿਨਾਂ ਚ ਉਹਦਾ ਰਿਕਾਰਡ ਵੀ ਪੇਸ਼ ਕਰਦੇ ਆਂਗੇ ਔਰ ਅਸੀਂ ਤਿੰਨ ਚਾਰ ਦਿਨ ਪਹਿਲੇ ਡੀਸੀ ਸਾਹਿਬ ਨੂੰ ਮਿਲੇ ਸੀ ਔਰ ਅਸੀਂ ਉਹਨਾਂ ਨੂੰ ਏ ਸੀ ਤੋਂ ਜਾਣੂ ਕਰਵਾਇਆ ਸੀ ਕਿ ਸਾਡੇ ਮਸੀਹ ਭਾਈਚਾਰੇ ਦੇ ਦਿਲਾਂ ਨੂੰ ਬਹੁਤ ਡੂੰਘੀ ਭਾਰੀ ਠੇਸ ਪਹੁੰਚੀ ਹੈ ਕਿ ਇੱਕ ਇਤਿਹਾਸਕ ਚਰਚ ਦੇ ਉੱਪਰ ਜਿਹੜਾ ਆ ਉਹ ਕਲੱਬ ਬਣਾਇਆ ਗਿਆ ਜਿਹਦੇ ਵਿੱਚ ਸ਼ਰਾਬ ਦਾ ਸੇਵਨ ਹੁੰਦਾ ਹੈ ਜਿਹਦੇ ਵਿੱਚ ਗੈਂਬਲਿੰਗ ਹੁੰਦੀ ਹੈ ਜਿਹਦੇ ਵਿੱਚ ਐਸ਼ਗਾ ਜਿਹੜੀ ਆ ਅਫਸਰਾਂ ਦੀ ਉਹ ਜਿਹੜਾ ਜਗਜੀਤ ਕਲੱਬ ਨੂੰ ਉਸ ਤਰੀਕੇ ਨਾਲ ਵਰਤਾ ਜਾਂਦਾ ਸੋ ਅੱਜ ਦੀ ਅਗਰ ਜੇ ਮੈਂ ਗੱਲ ਕਰਾਂ ਤੇ ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਆ ਸਾਡੇ ਸਾਰੇ ਭਾਈਚਾਰੇ ਨੂੰ ਡਰਾਇਆ ਧਮਕਾਇਆ ਗਿਆ ਔਰ ਉਹਨਾਂ ਨੂੰ ਰੋਕਿਆ ਗਿਆ ਹਾਊਸ ਅਰੈਸਟ ਤੱਕ ਕੀਤਾ ਗਿਆ ਇਥੋਂ ਤੱਕ ਕਿ ਸਾਨੂੰ ਅੱਜ ਪੰਜਾਬ ਦੀ ਧਰਤੀ ਉੱਪਰ ਸ਼ਾਂਤਮਈ ਜਿਹੜਾ ਆਪਾਂ ਜਿਹੜਾ ਪ੍ਰੋਟੈਸਟ ਆ ਜਾਂ ਆਪਣੀ ਗੱਲ ਰੱਖਣੀ ਹੈ ਅਸੀਂ ਪ੍ਰਸ਼ਾਸਨ ਦੇ ਅੱਗੇ ਸਰਕਾਰਾਂ ਦੇ ਅੱਗੇ ਸਾਨੂੰ ਉਸ ਚੀਜ਼ ਤੋਂ ਵੀ ਬੁਰੀ ਤਰ੍ਹਾਂ ਰੋਕਿਆ ਗਿਆ ਔਰ ਸਾਡੇ ਸਾਰੇ ਲੋਕਾਂ ਨੂੰ ਜਿਹੜਾ ਆ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਖਿੰਡਾਇਆ ਗਿਆ ਸੋ ਇਹ ਜਿਹੜਾ ਕਪੂਰਥਲੇ ਵਾਲਾ ਜਿਹੜਾ ਜਗਜੀਤ ਕਲੱਬ ਆ ਇਹਦੇ ਅਸੀਂ ਕਾਗਜ਼ ਪੱਤਰ ਸਾਰੇ ਤਿਆਰ ਕਰਕੇ ਪ੍ਰਸ਼ਾਸਨ ਨੂੰ ਵੀ ਦਵਾਂਗੇ ਵਲਗੇ ਪ੍ਰਸ਼ਾਸਨ ਨੇ ਧਿਆਨ ਨਹੀਂ ਚਾਇਆ ਸਾਰੀਆਂ ਚੀਜ਼ਾਂ ਕਿ ਇਤਿਹਾਸਕ ਸਥਾਨ ਚ ਸੀਗਾ ਔਰ ਸਾਡੀ ਧਾਰਮਿਕ ਭਾਵਨਾਵਾਂ ਨੂੰ ਬੁਰੀ ਤਰ੍ਹਾਂ ਜਿਹੜੀ ਠੇਸ ਪਹੁੰਚਾਈ ਗਈ ਹੈ ਔਰ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਡੀਸੀ ਸਾਹਿਬ ਜੇ ਬਾਬਰੀ ਮਸਜਿਦ ਦੇ ਥੱਲੇੋਂ ਜੇਕਰ ਮੰਦਰ ਦੀਆਂ ਮੂਰਤੀਆਂ ਨਿਕਲ ਸਕਦੀਆਂ ਤੇ ਉਥੇ ਲੱਖਾਂ ਕਰੋੜ ਰੁਪਏ ਲਗਾ ਕੇ ਉਥੇ ਇਤਿਹਾਸਕ ਮੰਦਰ ਬਣਾਇਆ ਜਾ ਸਕਦਾ ਆ ਤੇ ਸਾਨੂੰ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ ਪਰ ਪ੍ਰੋਬਲਮ ਉਥੇ ਹੈ ਕਿ ਜਿੱਤੇ ਮੁਸੀਬਾਈ ਚਾਰੇ ਦੀਆਂ ਧਾਰਮਿਕ ਭਾਵਨਾ ਨੂੰ ਬਲੁੰਦ ਰਿਆ ਗਿਆ ਹੈ ਬੁਰੀ ਤਰ੍ਹਾਂ ਕੁਚਲਾ ਗਿਆ ਹੈ ਬੁਰੀ ਤਰ੍ਹਾਂ ਪਰਤਾੜਿਤ ਕੀਤਾ ਗਿਆ ਹੈ ਕਿਉਂਕਿ ਕਲੱਬ ਜਿਹੜਾ ਹੋਣਾ ਉਹ ਆਪਣੇ ਆਪ 'ਚ ਇੱਕ ਬੜੀਆ ਨੋਖੀ ਚੀਜ਼ ਹੈ ਔਰ ਇਹ ਬੁਰੀ ਤਰ੍ਹਾਂ ਸਾਡੀਆਂ ਭਾਵਨਾਵਾਂ 'ਵਾਂ ਆਹਤ ਹੋਈਆਂ ਨੇ ਇਸ ਕਰਕੇ ਇਹ ਮੁੱਦਾ ਜਿਹੜਾ ਆ ਜਿਹੜਾ ਅੱਜ ਦਾ ਐਪੀਸੋਡ ਸੀਗਾ ਪ੍ਰਸ਼ਾਸਨ ਦਾ ਮੈਂ ਸਮਝਦਾ ਕਿ ਜਿਹੜਾ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿਉਂਕਿ ਜਿਵੇਂ ਸਪ੍ਰਿੰਗ ਨੂੰ ਹੋ ਦਬਾਓਗੇ ਉਹ ਹੋਰ ਉਛਲ ਕੇ ਬਾਹਰ ਨੂੰ ਆਊਗਾ ਔਰ ਇਹ ਕਬੂਰ ਥਲੇ ਦਾ ਜਿਹੜਾ ਇਹ ਕਬੂਰ ਥਲੇ ਦੇ ਵੇ ਤੱਕ ਹੀ ਨਹੀਂ ਰਹਿ ਜਾਊਗਾ ਇਹ ਪੂਰੇ ਸਮੁੱਚੇ ਪੰਜਾਬ ਦੇ ਅੰਦਰ ਅਸੀਂ ਆਪਣੇ ਹਰੇਕ ਗਿਰਜਾ ਘਰਾਂ ਦੇ ਅੰਦਰ ਹਰੇਕ ਸੰਸਥਾਵਾਂ ਦੇ ਅੰਦਰ ਹਰੇਕ ਪੋਲੀਟਿਸ਼ੀਅਨ ਜਿਹੜੇ ਸਾਡੇ ਸਮਾਜ ਦੇ ਨਾਲ ਵਾਪਸਤਾ ਨੇ ਹਰੇਕ ਸਮਾਜਿਕ ਲੋਕਾਂ ਦੇ ਤਾਂ ਕਿ ਇਹ ਮੈਸੇਜ ਲਗਾਵਾਂਗੇ ਔਰ ਜਦ ਤੱਕ ਸਾਨੂੰ ਇਹ ਇਹ ਜਿਹੜਾ ਕਲੱਬ ਨੂੰ ਦੁਬਾਰਾ ਜਿਹੜਾ ਚਰਚ ਦੀ ਬਹਾਲੀ ਨਾ ਕੀਤੀ ਗਈ ਅਸੀਂ ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਕਿਉਂਕਿ ਇਹ ਸਾਡਾ ਧਾਰਮਿਕ ਮੁੱਦਾ ਆ ਔਏ ਸਾਡੀਆਂ ਭਾਵਨਾਵਾਂ ਆ ਕਿ ਜਿੱਥੇ ਸਾਡਾ ਗਿਰਜਾ ਘਰ ਨੂੰ ਦੁਬਾਰਾ ਬਹਾਰ ਦਲਦ ਕੀਤਾ ਜਾਣਾ ਚਾਹੀਦਾ ਅੱਜ ਹਿੰਦੂ ਜਿੱਥੇ ਬੰਦੀਆਂ ਨੇ ਪਿਆ ਸੀਗਾ ਕਿ ਜੇ ਤੁਸੀਂ ਅੱਜ ਇੱਥੇ ਜਗਜੀਤ ਕਲੱਬ ਦੇ ਭਾਵਨਾ ਸਭਾ ਰੱਖੋਗੇ ਤੇ ਤੁਹਾਡੇ ਲੱਗੇ ਹੀ ਉੱਥੇ ਬੈਠ ਕੇ ਹਨੂਮਨ ਚਰਿਤਾ ਜਿਹੜਾ ਉਹ ਕੀਤਾ ਜਾਊਗਾ ਦੇਖੋ ਜੀ ਜਿਹੜੇ ਬਜਰੰਗਦਲ ਵਾਲੇ ਸਾਡੇ ਵੀਰ ਆ ਸਾਡੀ ਉਹਨਾਂ ਨਾਲ ਕੋਈ ਲੈਣੀ ਤੇ ਨਹੀਂ ਆ ਨਾ ਹੀ ਉਹ ਵਿੱਚ ਪਾਰਟੀ ਬਣ ਸਕਦੇ ਆ ਉਹਨੇ ਕਿਹਾ ਇਹ ਕਿ ਇਹ ਚਰਚ ਨਹੀਂ ਸੀ ਇਹ ਇੱਕ ਜਗਜੀਤ ਕਲੱਬ ਆ ਰਾਜੇ ਮਹਾਰਾਜਾ ਦਾ ਕਲੱਬ ਸੀ ਜੇ ਕੋਈ ਜਿਹੜੇ ਰਾਜੇ ਮਹਾਰਾਜਾ ਨੇ ਗੁਰਦੁਆਰਾ ਸਾਹਿਬ ਨੂੰ ਵੀ ਜਗ੍ਹਾ ਦਿੱਤੀ ਸੀ ਮੰਦਰ ਨੂੰ ਵੀ ਜਗ੍ਹਾ ਦਿੱਤੀ ਸੀ ਓਵੇਂ ਚਰਚ ਨੂੰ ਵੀ ਜਗ੍ਹਾ ਦਿੱਤੀ ਸੀ ਤੇ ਅੱਜ ਕਪੂਰਥਲਾ ਦੀ ਧਰਤੀ ਉੱਪਰ ਗੁਰਦੁਆਰਾ ਸਾਹਿਬ ਦੀ ਵੀ ਮਰਿਆਦਾ ਓਵੇਂ ਬਹਾਲਿਆ ਮੰਦਰਾਂ ਦੀ ਮਰਿਆਦਾ ਵੀ ਓਵੇਂ ਬਹਾਲਾ ਪਰ ਸਾਡਾ ਘਾਣ ਉਦੋਂ ਕੀਤਾ ਗਿਆ ਜਦੋਂ ਉਹ ਇਹਨੂੰ ਜਿਹੜਾ ਚਰਚ ਨੂੰ ਕਲੱਬ ਦੇ ਵਿੱਚ ਜਿਹੜਾ ਜਿਹੜਾ ਉਹਨੂੰ ਕਨਵਰਟ ਕੀਤਾ ਗਿਆ ਉਹਨਾਂ ਦਾ ਇਹ ਵੀ ਕਹਿਣਾ ਕਿ ਸੜਕਾਂ ਤੇ ਉਤਰਨ ਨਾਲੋਂ ਸ਼ਹਿਰ ਦਾ ਮੂਹਰ ਖਰਾਬ ਕਰਨ ਨਾਲੋਂ ਤੁਸੀਂ ਕੋਰਟ 'ਚ ਜਾਓ ਕੋਰਟ ਦੇ ਵਿੱਚ ਹਕੀਕਤ ਪਾਓ ਓ ਹੋਰ ਜੀ ਦੇਖੋ ਕੋਟ ਦੀ ਜਿਹੜੀ ਹੈ ਕੋਟ ਦੀ ਜਿਹੜੀ ਕਾਰਵਾਈ ਹੈ ਜੀਦੋਂ ਉਹ ਉਹਨੂੰ ਤੇ ਕੋਈ ਸਾਲ ਨੂੰ ਸਾਲ ਦਰ ਸਾਲ ਲੱਗ ਜਾਂਦੇ ਨੇ ਇਸ ਕਰਕੇ ਅਸੀਂ ਇਹਦਾ ਰਿਕਾਰਡ ਖੰਗਾਲ ਰਹੇ ਆ ਇਹਦਾ ਰਿਕਾਰਡ ਜਦੋਂ ਅਸੀਂ ਪੇਸ਼ ਕਰ ਦਿੱਤਾ ਪ੍ਰਸ਼ਾਸਨ ਨੂੰ ਸਰਕਾਰਾਂ ਨੂੰ ਇੱਥੇ ਹੀ ਬਸਣੀ ਹੈ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਤੱਕ ਨਾ ਸਕਦਾ ਸੀਐਮ ਤੱਕ ਵੀ ਅਸੀਂ ਇਹ ਗੱਲ ਪਹੁੰਚਾਵਾਂਗੇ ਔਰ ਜਿਹੜੇ ਕੇਜਰੀਵਾਲ ਤੱਕ ਵੀ ਪਹੁੰਚਾਵਾਂਗੇ ਔਰ ਪੂਰੇ ਪੰਜਾਬ ਦੇ ਅੰਦਰ ਪੂਰੇ ਭਾਰਤ ਦੇ ਅੰਦਰ ਅਸੀਂ ਸਰਕਾਰਾਂ ਤੱਕ ਇਹ ਗੱਲ ਪਹੁੰਚਾਵਾਂਗੇ ਕਿਉਂਕਿ ਇਹ ਸਾਡਾ ਧਾਰਮਿਕ ਹੱਕ ਮੰਨਦਾ ਆ ਜਿੱਤੇ ਚਰਚ ਆ ਉਹ ਚਰਚ ਦੀ ਮਰਿਆਦਾ ਨੂੰ ਜਿਹੜਾ ਬਹਾਲ ਹੋਣਾ ਚਾਹੀਦਾ ਜੇ ਮੈਂ ਗੱਲ ਕਰਾਂ ਤੁਸੀਂ ਰੰਗ ਦਾਲੀ ਕੀਤੀ ਆ ਸਾਡੀ ਗੱਲ ਪ੍ਰਸ਼ਾਸਨ ਨਾਲ ਹੈ ਜਾਂ ਸਰਕਾਰਾਂ ਨਾਲ ਆ ਸਾਡਾ ਬਜਰੰਗ ਦਾਲ ਨਾਲ ਕੋਈ ਲੈਣਾ ਦੇਣਾ ਨਹੀਂ ਆ ਉਹ ਚਾਹ ਹਨੂਮਾਨ ਚਾਲੀਸਾ ਦਾ ਵੀ ਆਦਰ ਕਰਦੇ ਆ ਅਸੀਂ ਉਥੇ ਪ੍ਰੇਅਰ ਕਰੀਏ ਜਾਂ ਕੈਂਡਲ ਮੱਚ ਕਰੀਏ ਸਾਡਾ ਕਿ ਜਿਹੜਾ ਫੰਡਮੈਂਟਲ ਰਾਈਟ ਆ ਕਿ ਅਸੀਂ ਆਪਣੀ ਮੰਗ ਨੂੰ ਸਰਕਾਰਾਂ ਤੱਕ ਪ੍ਰਸ਼ਾਸਨ ਤੱਕ ਪਹੁੰਚਾਈਏ